ਮੇਰਾ ਨਾਮ ਹੈਪੀ ਹੈ ਜੀ, ਸੰਗਰੂਰ ਬਾਈਪਾਸ ਧੂਰੀ ਜੀ, ਐਸ ਪੀ ਕਰਿਆਨਾ ਸਟੋਰ। ਮੇਰੇ ਅੱਜ ਸਵੇਰੇ ਪੰਜ ਵੱਜ ਕੇ ਪੰਦਰਾਂ ਮਿੰਟ 'ਤੇ ਚੋਰੀ ਹੋਈ ਹੈ। ਚਿੱਟੀ ਗੱਡੀ ਸੀ। ਦੱਸਣ ਦੇ ਮੁਤਾਬਕ ਜਿਹੜੇ ਸੈਰ ਕਰਨ ਆਉਂਦੇ ਨੇ ਜੀ ਬੰਦੇ, ਉਹਨਾਂ ਨੇ ਦੱਸਿਆ ਕਿ ਪੰਜ ਬੰਦੇ ਸੀ। ਉਹਨਾਂ ਨੇ ਯਾਨੀ ਕਿ ਕਹਿਣ ਦਾ ਮਤਲਬ ਆਪਦਾ ਸਮਾਨ ਉਹਨਾਂ ਨੇ ਸੱਬਲ ਪਾ ਕੇ ਸ਼ਟਰ ਚੱਕਿਆ ਜੀ। ਅੰਦਰੋਂ ਜਿੰਨਾ ਗੱਲੇ 'ਚ ਕੈਸ਼ ਸੀ ਜੀ ਅਤੇ ਕਹਿਣ ਦਾ ਮਤਲਬ ਬਾਕੀ ਹੋਰ ਸਮਾਨ ਜਿਹੜਾ ਲੋੜਵੰਦ ਸਮਾਨ ਸੀ ਸਾਰਾ ਇਹਨਾਂ ਨੇ ਯਾਨੀ ਕਿ ਆਪਦਾ ਬੋਰੀ 'ਚ ਪਾ ਕੇ ਲੈ ਗਏ। ਅਤੇ ਮੇਰਾ ਕੁਛ ਬਚਾਓ ਵੀ ਰਹਿ ਗਿਆ ਜੀ, ਕੁਛ ਮੇਰਾ ਨੁਕਸਾਨ ਵੀ ਹੋਇਆ। ਅਤੇ ਜਦੋਂ ਉਹਨਾਂ ਨੇ ਆਵਾਜ਼ ਮਾਰੀ, ਨਾਲ ਦੀ ਨਾਲ ਉਹ ਬੰਦੇ ਸਾਰੇ ਭੱਜ ਚੁੱਕੇ, ਫਿਰ ਉਹ ਬਾਜ਼ਾਰ ਕਿਨੂੰ ਲੰਘ ਗਏ। ਕੱਕੜ ਵਾਲਾ ਰੋਡ ਤੋਂ ਉਹ ਆਏ ਸੀ ਜੀ ਇੱਧਰ ਨੂੰ। ਆਉਂਦੇ ਸਾਰ ਉਹਨਾਂ ਨੇ ਸਵੇਰੇ ਪੰਜ ਕੁ ਵਜੇ ਦਾ ਟਾਈਮ ਸੀ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਡਾ?
ਨੁਕਸਾਨ ਜੀ ਮੇਰਾ ਵੀਹ ਕੁ ਹਜ਼ਾਰ ਤੋਂ ਉੱਪਰ ਉੱਪਰ ਸਮਾਨ।
ਇਸ ਬਾਰੇ ਪੁਲਿਸ ਪ੍ਰਸ਼ਾਸਨ ਨੇ ਕੋਈ ਆ ਕੇ ਦੇਖਿਆ, ਕੋਈ ਚੈੱਕ ਕੀਤਾ?
ਪੁਲਿਸ ਪ੍ਰਸ਼ਾਸਨ ਆਏ ਸੀ ਜੀ ਸਵੇਰੇ, ਪਹਿਲਾਂ ਪੀ ਸੀ ਆਰ ਵਾਲੇ ਆਏ ਸੀ, ਉਸ ਤੋਂ ਬਾਅਦ ਦੂਜੀ ਗੱਡੀ ਆਈ ਸੀ ਜੀ ਐਸ ਐਚ ਓ ਵਾਲੀ, ਠੀਕ ਹੈ ਜੀ। ਉਦੋਂ ਉਹਨਾਂ ਨੇ ਦੇਖਿਆ ਸਾਰਾ ਮੌਕਾ ਸਾਰਾ ਦੇਖਿਆ ਉਹਨਾਂ ਨੇ। ਉਸ ਤੋਂ ਬਾਅਦ ਉਹ ਕਹਿੰਦੇ ਕੋਈ ਗੱਲ ਨਹੀਂ, ਭਰੋਸਾ ਦਿੱਤਾ ਜੀ ਉਹਨਾਂ ਨੇ। ਉਹ ਕਹਿੰਦੇ ਵੀ ਬੰਦੇ ਜ਼ਰੂਰ ਫੜੇ ਜਾਣਗੇ, ਵੀ ਕਿਸੇ ਵੀ ਤਰ੍ਹਾਂ ਦੀ ਵੀ ਯਾਨੀ ਕਿ ਇੱਦਾਂ ਵੀ ਫੜੇ ਦੇਖਾਂਗੇ ਜੀ, ਫੜ ਲਾਂਗੇ ਬੰਦੇ।
ਕੀ ਮੰਗ ਕਰਦੇ ਹੋ ਇਸ ਪ੍ਰਤੀ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲੇ। ਦੁਕਾਨਦਾਰਾਂ ਨਾਲ ਹੋਰ ਵੀ ਵਪਾਰੀ ਭਾਈ ਨੇ ਜੀ ਬਾਜ਼ਾਰ ਦੇ ਵਿੱਚ, ਕਿਸੇ ਨਾਲ ਕੱਲ੍ਹ ਨੂੰ ਨੁਕਸਾਨ ਹੁੰਦਾ ਜੀ, ਨੁਕਸਾਨ ਘਾਟਾ ਝੱਲਣਾ ਬਹੁਤ ਔਖਾ ਹੈ ਜੀ। ਅੱਜ ਕੱਲ੍ਹ ਨਹੀਂ ਕਵਰ ਹੁੰਦਾ ਜੀ।
ਕਿਵੇਂ ਲੱਗਦਾ ਅੱਜ ਸ਼ਹਿਰ 'ਚ ਤਿੰਨ ਚੋਰੀਆਂ ਲਗਾਤਾਰ ਹੋਈਆਂ ਨੇ ਸਵੇਰੇ ਪੰਜ ਵਜੇ?
ਬਹੁਤ ਦੇਖੋ ਜੀ ਮੰਦਭਾਗੀ ਘਟਨਾ ਹੈ ਜੀ ਇਹ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ ਜੀ ਬਾਜ਼ਾਰ ਦੇ ਵਿੱਚ, ਹੈ ਨਾ ਜੀ। ਇਹੀ ਹੈ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਆਪਦਾ ਥੋੜ੍ਹਾ ਜਿਹਾ ਚੌਕਸੀ ਵਧਾਈ ਜਾਵੇ, ਪੀ ਸੀ ਆਰ ਰਾਤ ਨੂੰ ਜਾਂ ਆਪਣੀ ਸਾਰਾ ਸਿਸਟਮ ਆਪਦੇ ਅਕੋਰਡਿੰਗ ਇਹਨਾਂ ਨੂੰ ਸਹੀ ਕਰਨਾ ਚਾਹੀਦਾ ਜੀ, ਤਾਂ ਕਿ ਇਹੋ ਜਿਹੀ ਜਿਹੜੀ ਘਟਨਾਵਾਂ ਨੇ ਇਹ ਨਾ ਹੋਣ। ਇਹ ਅੱਜ ਕੱਲ੍ਹ ਜਿੰਨੀ ਵੀ ਚੋਰੀਆਂ ਹੋ ਰਹੀਆਂ ਨੇ, ਇਹ ਸਭ ਯਾਨੀ ਕਿ ਨਸ਼ੇ ਪੱਤੇ ਦੇ ਕਾਰਨ ਜੋ ਵੀ ਬੰਦੇ ਨੇ ਸਭ ਇਸ ਕਰਕੇ ਹੋ ਰਿਹਾ ਜੀ। ਇਹੀ ਚੀਜ਼ ਦੀ ਮੰਗ ਕਰਦੇ ਆ ਵੀ ਇਨਸਾਫ ਮਿਲੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਧਨਪਤ ਰਾਏ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਆਏ ਚਾਹਣਾ, ਮੈਂ ਸਵੇਰੇ ਆਇਆ ਸਾਢੇ ਚਾਰ ਪੌਣੇ ਪੰਜ ਵਜੇ ਮੰਦਿਰ 'ਚ ਜਲ ਚੜਾਇਆ। ਜਦੋਂ ਆ ਕੇ ਦੇਖਿਆ ਸਾਡੀ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਹੈਗਾ। ਤੇ ਪੰਜ ਸਵਾ ਪੰਜ ਵਜੇ ਦੀ ਗੱਲ ਆ, ਮੈਂ ਨਾਲ ਦੀ ਨਾਲ ਥਾਣੇ ਪਹੁੰਚਿਆ। ਥਾਣੇ ਗੇਟ ਲੱਗਿਆ ਹੋਇਆ ਸੀਗਾ, ਬੈਲ ਮਾਰੀ ਤਾਂ ਦਰਵਾਜ਼ਾ ਖੋਲ੍ਹਿਆ, ਮੈਂ ਅੰਦਰ ਵੜਿਆ, ਮੁਨਸ਼ੀ ਨਾਲ ਗੱਲ ਕੀਤੀ। ਕਹਿੰਦਾ ਅਸੀਂ ਤਾਂ ਰਾਤ ਦੇ ਨੀਂਦਿਆਂ ਜੀ, ਚਾਹ ਵੀ ਨਹੀਂ ਪੀਤੀ। ਮੈਂ ਕਿਹਾ ਤੁਸੀਂ ਦੋ ਮਿੰਟ ਤਾਂ ਮੇਰੇ ਨਾਲ ਆਓ। ਕਹਿੰਦੇ ਭੇਜਦੇ ਆ ਜੀ, ਭੇਜਦੇ ਆ ਜੀ, ਭੇਜਦੇ ਭੇਜਦੇ ਘੰਟਾ ਲਾਤਾ ਜੀ ਉਹਨਾਂ ਨੇ। ਵੀ ਸ਼ਹਿਰ ਧੂਰੀ 'ਚ ਚਾਰ ਪੰਜ ਚੋਰੀਆਂ ਸਾਢੇ ਚਾਰ ਪੌਣੇ ਪੰਜ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਚੋਰੀਆਂ ਹੋ ਰਹੀਆਂ ਨੇ। ਸੀ ਐਮ ਸ਼ਹਿਰ ਉਹਦਾ ਧੂਰੀ ਆ, ਹੋਰ ਆਲੇ ਦੁਆਲੇ ਇਹ ਵਾਰਦਾਤਾਂ ਹੋ ਰਹੀਆਂ ਨੇ। ਪੁਲਿਸ ਥਾਣਾ ਕੋਈ ਸੁਣਾਈ ਨਹੀਂ ਕਰਦਾ ਗਾ, ਕੁਛ ਸੋਚਦਾ ਵੀ ਨਹੀਂ ਵੀ ਕੀ ਹੋ ਰਿਹਾ ਕੀ ਨਾ ਹੋ ਰਿਹਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ, ਸ- ਪਹਿਰਾ ਲੱਗਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਇਹ ਕਿਉਂ ਨਹੀਂ ਫੜਦੇ। ਜਦ ਇਹਨਾਂ ਨੂੰ ਦੱਸ ਦਿੰਦੇ ਆ ਵੀ ਕੈਮਰੇ 'ਚ ਆਹ ਆਦਮੀ ਆ, ਕਿਉਂ ਨਹੀਂ ਉਹਨੂੰ ਫੜ ਕੇ ਲਿਆਉਂਦੇ? ਇਹਨਾਂ ਨੇ ਕਰਨਾ ਹੋਵੇ ਇੱਕ ਮਿੰਟ 'ਚ ਹੀ ਕਰ ਸਕਦੇ ਨੇ, ਕਿਉਂ ਨਹੀਂ ਪ੍ਰਸ਼ਾਸਨ ਕਰਦਾ ਗਾ ਇਹ ਕੰਮਾਂ?